ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਕੱਲ੍ਹ ਆਪਾਂ ਵੀਡੀਓ ਪਾਈ ਸੀ ਜੀ ਕਿ ਆਪਾਂ ਸ਼ੂਜ਼ ਲੈ ਕੇ ਆਏ ਹਾਂ। ਦੇਖਿਓ ਜੀ, ਡੇਲੀ ਵੇਅਰ ਵਾਸਤੇ ਨੇ, ਪ੍ਰਾਈਸ ਬਹੁਤ ਹੀ ਜੈਨੂਅਨ ਆ। ਡਿਜ਼ਾਈਨ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ। ਜਿਸ ਤਰ੍ਹਾਂ ਆਪਣੇ ਕੋਲੇ ਜਿਹੜੀ ਨੰਬਰਿੰਗ ਹੈਗੀ ਉਹ ਹੈਗੀ ਹੈ ਜੀ ਛੇ ਤੋਂ ਨੌਂ ਤੱਕ। ਦੇਖੋ ਜੀ, ਬਹੁਤ ਹੀ ਸੌਫਟ ਨੇ ਡੇਲੀ ਯੂਜ਼ ਵਾਸਤੇ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਦੋ ਸੌ, ਸ਼ਿਪਿੰਗ ਐਕਸਟਰਾ ਰਹੂਗੀ। ਜੇ ਤੁਸੀਂ ਦੋ ਬਾਏ ਕਰਦੇ ਹੋ ਪੇਅਰ ਤਾਂ ਜੀ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਹੋਊਗੀ। ਦੇਖੋ ਜੀ, ਇੱਕ ਤਾਂ ਆਹ ਵਾਲਾ ਡਿਜ਼ਾਈਨ ਹੈ, ਬਹੁਤ ਸੌਫਟ ਨੇ ਜੀ। ਦੇਖੋ, ਇੱਕ ਆਹ ਵਾਲਾ ਡਿਜ਼ਾਈਨ ਹੈ ਜੀ, ਬਹੁਤ ਹੀ ਜ਼ਿਆਦਾ ਦੇਖੋ ਫਲਾਵਰ ਵਾਲਾ, ਬਹੁਤ ਹੀ ਜ਼ਿਆਦਾ ਸੋਹਣਾ। ਨੈਕਸਟ ਹੈਗਾ ਜੀ ਆਹ ਵਾਲਾ, ਆਹ ਹੈਗਾ ਜੀ। ਨੈਕਸਟ ਇਹ ਹੈਗੇ ਨੇ ਕੱਪੜੇ ਦੇ, ਦੇਖੋ ਡਿਜ਼ਾਈਨਿੰਗ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ। ਪ੍ਰਾਈਸ ਸਾਰਿਆਂ ਦਾ ਸਿਰਫ ਔਰ ਸਿਰਫ ਦੋ ਸੌ ਰੁਪਏ ਹੈ ਜੀ। ਬਹੁਤ ਹੀ ਸੌਫਟ ਨੇ, ਡੇਲੀ ਵੇਅਰ ਵਾਸਤੇ, ਵਾਸ਼ੇਬਲ ਵੀ ਨੇ ਜੀ ਇਹ, ਵਾਸ਼ ਵੀ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ। ਇਹਦੇ ਵਿੱਚ ਇੱਕ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ ਹੈ ਜੀ। ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਸਾਈਜ਼ ਦੱਸ ਦਿਓ ਜੀ ਆਪਣਾ। ਦੇਖੋ ਜੀ, ਨੈਕਸਟ ਹੈਗਾ ਜੀ ਆਹ ਵਾਲਾ, ਡੇਲੀ ਯੂਜ਼ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਹੈ ਜੀ ਇਹ, ਪ੍ਰਾਈਸ ਵੀ ਬਹੁਤ ਜੈਨੂਅਨ ਆ। ਨੈਕਸਟ ਹੈਗਾ ਜੀ ਆਹ ਵਾਲਾ ਡਿਜ਼ਾਈਨ ਬਲੈਕ ਦੇ ਵਿੱਚ। ਇੱਕ ਹੈਗਾ ਜੀ ਆਹ ਵਾਲਾ, ਇੱਕ ਹੈਗਾ ਜੀ ਆਹ ਵਾਲਾ। ਦੋ ਸੌ ਰੁਪਏ। ਜਿੰਨੇ ਵੀ ਸ਼ੂਜ਼ ਦਿਖਾਏ ਨੇ ਸਾਰਿਆਂ ਦਾ ਪ੍ਰਾਈਸ ਦੋ ਸੌ ਹੈ। ਇੱਕ ਦੀ ਸ਼ਿਪਿੰਗ ਜੀ ਦਸ ਦੀ ਲੱਗੂਗੀ, ਦੋ ਦੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਵਰਲਡ ਵਾਈਡ ਕਿਤੇ ਵੀ ਮੰਗਵਾ ਸਕਦੇ ਹੋ ਘਰ ਬੈਠੇ। ਬਹੁਤ ਹੀ ਵਧੀਆ ਸੌਫਟ ਮਟੀਰੀਅਲ ਹੈ ਜੀ, ਵਾਸ਼ੇਬਲ ਨੇ, ਡੇਲੀ ਵੇਅਰ ਵਾਸਤੇ ਵੀ ਬਹੁਤ ਵਧੀਆ।